ਹੁਣ ਮਾਂ ਬਾਪ ਬੱਚੇ ਨੂੰ ਗੁੱਸਾ ਕਰਦੇ ਨੇ, ਡਾਂਟਦੇ ਨੇ, ਮਾਰਦੇ ਨੇ, ਪਰ ਉਹਦੇ ਵਿੱਚ ਕੋਈ ਪਾਪ ਨਹੀਂ ਹੈ, ਕਿਉਂਕਿ ਉਹਦੇ ਵਿੱਚ ਉਹਨਾਂ ਦਾ ਪ੍ਰੇਮ ਛੁਪਿਆ। ਉਹ ਜੀਵਨ ਦਾ ਵਿਸਤਾਰ ਕਰਨਾ ਚਾਹੁੰਦੇ ਨੇ, ਉਹ ਜੀਵਨ ਦੇ ਕੁਝ ਮਾਇਨੇ ਜਿਹੜੇ ਆਪਣੇ ਬੱਚੇ ਨੂੰ ਸਿਖਾਉਣਾ ਚਾਹੁੰਦੇ ਨੇ ਕਿ ਤਾਂ ਕਿ ਮੇਰਾ ਬੱਚਾ ਜੀਵਨ 'ਚ ਕਾਮਯਾਬ ਹੋਵੇ। ਅਗਰ ਕੋਈ ਮਾਂ ਬਾਪ ਆਪਣੇ ਬੱਚੇ ਨੂੰ ਸਾਰੀਆਂ ਗੱਲਾਂ ਬੱਚੇ ਦੀਆਂ ਮੰਨਣਗੇ, ਕਦੀ ਡਾਂਟਣਗੇ ਨਹੀਂ, ਉਹਦੀ ਹਰ ਜਿੱਦ ਪੂਰੀ ਕਰਨਗੇ, ਤੇ ਜਦੋਂ ਬੱਚਾ ਵੱਡਾ ਹੋਏਗਾ ਤੇ ਉਹ ਆਪਣੇ ਬਾਪ ਦਾ ਦੁਸ਼ਮਣ ਬਣ ਜਾਏਗਾ। ਉਹ ਕਿਉਂ? ਕਿਉਂਕਿ ਜਦੋਂ ਬੱਚਾ ਸਮਝਦਾਰ ਹੁੰਦਾ, ਉਹ ਕਹਿੰਦਾ ਮੈਂ ਤੇ ਬੱਚਾ ਸੀ। ਤੇ ਉਹ ਆਪਣੇ ਬਾਪ ਨੂੰ ਕਹਿੰਦਾ ਕਿ ਆਪ ਜੀ ਕੋਲ ਤੇ ਅਨੁਭਵ ਸੀ ਜੀਵਨ ਦਾ, ਤੁਹਾਡੇ ਕੋਲ ਤੇ ਅਨੁਭਵ ਸੀ, ਤੁਹਾਡੇ ਕੋਲ ਗਿਆਨ ਸੀਗਾ ਕਿ ਕਿਹੜੀ ਚੀਜ਼ ਸਹੀ ਹੈ, ਕਿਹੜੀ ਚੀਜ਼ ਗਲਤ ਹੈ, ਤੇ ਮੈਂ ਤੇ ਬੱਚਾ ਸੀਗਾ। ਤੇ ਜਦੋਂ ਅਸੀਂ ਹਰ ਬੱਚੇ ਦੀ ਜ਼ਿੱਦ ਵੀ ਪੂਰੀ ਕਰਦੇ ਹਾਂ ਤੇ ਬੱਚੇ ਦੇ ਭਵਿੱਖ ਨੂੰ ਖਰਾਬ ਕਰਦੇ ਹਾਂ।